ਵੀਡੀਓ ਇੰਜੋਏ ਕਰੋ, ਨਹੀਂ ਤਾਂ ਬੁੰਡ ਬੰਦ ਕਰ ਦੂੰ, ਉੱਤੇ ਕੰਧ ਕਰ ਦੂੰ।
आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो
ਮਾਰ ਕੇ ਚਵਲ ਜਨਾਨੀ ਦਾ ਤੋੜਤਾ ਗਰੂਰ। ਤੈਨੂੰ ਦੱਸ ਦਈਏ ਅਸੀਂ ਪੰਜਾਬੀ ਆ, ਹਰੇਕ ਗੱਲ ਦਾ ਬਦਲਾ ਲੈ ਲੈਂਦੇ ਆ, ਲੈਂਦੇ ਆ ਪਰ ਜ਼ਰੂਰ।
ਫੜ ਕੇ ਵੇਖ ਜੱਟਾਂ ਦੇ ਮੁੰਡੇ, ਸਾਰੇ ਅੰਡਰ ਕਵਰ ਨੇ ਗੁੰਡੇ, ਡੂੰਘੇ ਟੱਕ ਤੇ ਖੰਡੇ ਖੁੰਡੇ, ਕਤੀੜਾਂ ਕੋਠੇ ਚਾੜ੍ਹਤੀਆਂ।
ਕੀ ਹਾਲ ਆ? Hope you guys fit and fine. ਹੱਥ ਰਸੀ ਤੇ ਕੁੱਤਾ ਖਸੀ ਕਰਨ ਤੋਂ ਥੱਕ ਗਏ ਹੋ ਤਾਂ ਛੱਡੋ ਆਪਣੇ ਆਪਣੇ ਸੰਦ, ਹੈੱਡਫੋਨ ਲਾਓ ਤੇ ਵੀਡੀਓ ਦਾ ਮਾਰੋ ਆਨੰਦ। ਚਲੋ ਫਿਰ ਕਰਦੇ ਸ਼ੁਰੂ ਅੱਜ ਦਾ ਚੁਟਕਲਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਹੁੰਦਾ। ਚੱਲ ਅੱਗੇ ਦੱਸ ਕੀ ਕਰਨਾ।
अश्लील बातें करने के लिए मुझे फॉलो करें।
ਇਹਨਾਂ ਦੀ ਕੁੱਤੇ ਖਾਣੀ ਕਰਨੀ ਜਾਂ ਬੁੰਡ ਪਾਉਣ ਲਈ ਤੁਸੀਂ ਮੈਨੂੰ ਸਬਸਕ੍ਰਾਈਬ ਕਰੋ।
ਤੁਹਾਡੀ ਭਾਬੀ ਆ, ਭਾਬੀ ਮਾਂ ਸਮਾਨ ਹੁੰਦੀ ਆ।
ਮਾਂ ਘੱਟ ਸਮਾਨ ਜ਼ਿਆਦਾ ਲੱਗਦੀ ਏ।
ਦੁਨੀਆ ਦਾ ਪਹਿਲਾ ਟ੍ਰੇਨਰ ਹੋਣਾ ਜਿਹੜਾ ਟ੍ਰੇਨਿੰਗ ਦਿੰਦੇ ਦਿੰਦੇ ਨੇ ਆਪਦਾ ਪ੍ਰੋਟੀਨ ਘਟਾ ਲੈਣਾ।
ਹਾਏ ਵੇ ਮੇਰੇ ਡਾਢਿਆ ਰੱਬਾ।
ਹਾਏ ਓਏ, ਤੇਰਾ ਗਾਣਾ ਸੁਣ ਕੇ ਮੇਰੇ ਕੰਨਾਂ ਦੀ ਬੁੰਡ ਪਾੜ ਗਈ ਤੇ ਕਿਡਨੀ ਦਾ ਹਾਰਟ ਅਟੈਕ ਹੋ ਗਿਆ। ਆਹੋ।
ਹੁਣ ਅਸੀਂ ਤੁਰ ਜਾਣਾ ਬਾਹਰ।
ਅੱਛਾ ਠੀਕ ਆ, ਇੱਥੇ ਤਾਂ ਜਿਹੜੀ ਮਰਾਉਣੀ ਸੀ ਮਰਾ ਲਈ, ਹੁਣ ਤੂੰ ਜਾ ਕੇ ਮੀਤੀ ਹੋਣਾਂ ਵਾਂਗੂ ਬਾਹਰੇ ਮਰਾਏਂਗੀ। ਮੀਤੀ ਜਿਵੇਂ ਸਰਲੀਨ ਹੋਣੀਂ ਕਰਦੇ ਸੀ, ਉਹੀ ਕੰਮ ਹੁਣ ਤੂੰ ਕਰੇਂਗੀ ਉੱਥੇ ਜਾ ਕੇ। ਉੱਥੇ ਇਹੀ ਬੋਲਣਾ ਜਾ ਕੇ 500 500, ਪਰ ਉੱਥੇ ਮੇਰੇ ਵਰਗੇ ਨਿਕਲਣੇ ਨੇ ਕਹਿਣਾ
150 रुपया देगा।
ਵੇ ਮੈਂ ਚੱਲੀ ਆਂ ਸ਼ਾਵਰ ਲੈਣ।
ਸ਼ਾਵਰ ਲੈਣ ਚੱਲੀ ਆ? ਨਾ ਨਾ ਬਈ, ਤੂੰ ਹੀ ਸ਼ਾਵਰ ਲੈਣ ਜਾ, ਮੈਂ ਟੈਂਪੂ ਆਂ ਸ਼ਾਵਰ ਲੈਣ ਨੂੰ, ਤੂੰ ਜਾ।
ਉਹੀ ਆ ਮੈਂ।
ਹਾਂ ਹਾਂ, ਉਹੀ ਆ ਤੂੰ ਗਸਤੀ।
ਨਾਲੇ ਬੰਦਾ ਵੀ ਆਪਣੇ ਵਰਗਾ ਹੀ ਲੱਭੂ, ਸੋਹਣਾ। ਹਾਲੇ ਤਾਂ ਕੰਮ ਸਾਰਦੀ ਪਈ ਆ।
ਮਸਾਰਦੀ ਆ, ਉਹ ਸੁਸਾਇਟੀ ਦੀ ਤਵੀਆਂ ਵਰਗਾ ਤੇਰਾ ਹਾਲ ਹੋਇਆ ਹੋਇਆ, ਕੋਈ ਵਿਹਲਾ ਛੱਡਦਾ ਹੀ ਨਹੀਂ, ਜਿਹੜਾ ਦੇਖੋ ਉਹੀ ਪਾ ਕੇ ਲੈ ਜਾਂਦਾ। ਮਤਲਬ ਲੈ ਜਾਂਦਾ, ਟਰੈਕਟਰ ਦੇ ਨਾਲ ਲੈ ਜਾਂਦਾ ਪਾ ਕੇ, ਹੁੱਕ ਪਾ ਕੇ। ਕੁਛ ਨਾ ਕਰ ਤੂੰ, ਬਸ ਬੱਕਰੀ ਬਣ ਜਾ, ਬੱਕਰੀ ਬਣ, ਫੇਰ ਤੈਨੂੰ ਦੱਸਦਾ ਮੈਂ, ਫੇਰ ਕਰਾਉਣੇ ਤੇਰੀ ਹੂਲਾ ਲਾਲਾ।
ਜਦ ਮੈਂ ਘੋੜੀ ਬਣ ਸਕਦੀ ਹਾਂ, ਬੱਕਰੀ ਬਣਨ ਚ ਕੀ ਹੈ?
ਉਹ ਭੈਣ ਦੀ ਜਾਵਿਆ, ਸ਼ਰਮਾਂ ਦੀ ਮਾਰ ਲਈ ਬੁੰਡ, ਆਖੇ ਅਸੀਂ ਖੁੱਲ੍ਹੀ ਕਰਾਉਂਦੇ ਆ।
ਮੈਨੂੰ ਪਾਰਲਰ ਘੱਟ ਹੋਇਓ ਜ਼ਿਆਦਾ ਲੱਗਦਾ।
ਕਿਉਂ, ਕੀ ਗੱਲ, ਪਾਰਲਰ ਵਾਲਿਆਂ ਨੇ ਫੀਸ ਦੀ ਜਗ੍ਹਾ ਸਿੱਧੀ ਬੁੰਡ ਹੀ ਮਾਰ ਲਈ?
ਲੱਗਦਾ ਮੈਨੂੰ ਕਮੈਂਟ ਕਰਕੇ ਦੱਸੋ ਕਿ ਮੈਨੂੰ ਇਹ ਦੁਨੀਆ ਛੱਡ ਕੇ ਚਲੇ ਜਾਣਾ ਚਾਹੀਦਾ ਬਸ।
ਕਮੈਂਟਾਂ ਦੀ ਗੱਲ ਕਰਦੀ ਐ, ਮੈਂ ਪੂਰੀ ਦੀ ਪੂਰੀ ਵੀਡੀਓ ਬਣਾ ਦੀ ਤੇਰੇ ਤੇ, ਆ ਬੰਨੇ ਤੇਰੇ ਮੂਹਰੇ ਹੱਥ, ਹੁਣ ਚਲੀ ਜਾਈਂ।
ਰਾਕਟ ਕਵਰ ਕਰਕੇ ਰੱਖਿਆ ਕਰੋ, ਹਾਂ, ਨਹੀਂ ਤਾਂ ਕੰਡੋਮ ਯੂਜ਼ ਕਰਿਆ ਕਰੋ।
ਬਸ ਬੁੰਡ ਵਰਗੀ ਗੱਲ ਲੋਕਾਂ ਦੀ ਦਿੰਦੀ ਆ, ਆਪਦੀ ਨਹੀਂ।
ਠੀਕ ਹੈ, ਆਪਣਾ ਰਾਕਟ ਕਵਰ ਕਰਕੇ ਰੱਖਿਆ ਕਰੋ, ਹਾਂ, ਨਹੀਂ ਤਾਂ ਕੰਡੋਮ ਯੂਜ਼ ਕਰਿਆ ਕਰੋ।
ਭੈਣ ਦੀ ਜਾਵੇ, ਦੁੱਖ ਤਾਂ ਇਹ ਗੱਲ ਦਾ, ਤੇਰੇ ਬੁੜੇ ਨੇ ਕਿਉਂ ਨਹੀਂ ਰਾਕਟ ਤੇ ਆਪਦੇ ਤੇ ਕੱਪੜਾ ਪਾਇਆ ਸੀ, ਕਿਉਂ ਨਹੀਂ ਕੰਡੋਮ ਚਾੜ੍ਹਿਆ ਤੇਰੀ ਬੁੜੀ ਦੀ ਲੈਣ ਤੋਂ ਪਹਿਲਾਂ ਉਹਨੇ?
ਬਹੁਤ ਜ਼ਿਆਦਾ ਪੋਲਿਊਸ਼ਨ ਹੋ ਚੁੱਕਿਆ ਤੇ ਪੋਲਿਊਸ਼ਨ ਆਪਾਂ ਹੀ ਫੈਲਾਉਂਦੇ ਆ, ਸੋ ਪੋਲਿਊਸ਼ਨ।
ਸਾਰਿਆਂ ਨਾਲੋਂ ਵੱਡਾ ਪ੍ਰਦੂਸ਼ਣ ਤਾਂ ਤੂੰ ਇੰਸਟਾਗ੍ਰਾਮ ਤੇ ਗੰਦ ਪਾਇਆ ਹੋਇਆ ਭੈਣ ਚੋ।
ਕਿੰਨਾ ਮੋਟਾ ਤੁਹਾਡਾ।
ਉਹ ਤੂੰ ਮਾਰ ਮਾਰ ਸੱਚੀ ਦੱਸਾਂ ਥੱਕਿਆ ਪਿਆ, ਤੂੰ ਵੀ ਦਿੰਦੀ ਨੀ ਉਹ ਲਾਰਿਆਂ ਤੋਂ ਅੱਕਿਆ ਪਿਆ। ਇੱਕ ਵਾਂਗੂ ਜੱਟਾ ਮੈਂ ਨਹੀਂ ਥਾਣੇ ਜਾਣਾ, ਬਸ ਦੇਣੀ ਆ ਤੈਨੂੰ।
ਕੋਈ ਗੱਲਾਂ ਨਹੀਂ, ਬਸ ਸੁਣ ਕੇ ਜ਼ਰੂਰ ਜਾਈਂ।
ਗੱਲ ਇਦਾਂ ਆ, ਤੈਨੂੰ ਕੋਈ ਟੱਕਰਿਆ ਨਹੀਂ। ਕਹਿੰਦਾ ਨਾ ਘੂਸੇ ਕੱਟੀ ਬਾਹਮਣੀ ਜਲਾਲਾਬਾਦ, ਛੱਡ ਯਾਰ, ਤੇਰੀ ਭੈਣ ਦੀ ਲੰਨ, ਤੈਨੂੰ ਕੋਈ ਟੱਕਰਿਆ ਨਹੀਂ।
ਜਾਂ ਫਿਰ ਮੇਰੀ ਮੰਨ ਚੋਬਰਾ, ਲੈ ਕੇ ਦੇ ਦੇ ਗੰਨ ਚੋਬਰਾ ਜੇ।
ਅੱਛਾ ਜੀ, ਮਰ ਜਾਣੀ ਐ, ਇੰਨਾ ਪਿਆਰ ਨਾ ਕਰਿਆ ਕਰ, ਗੰਨ ਦੀ ਥਾਂ ਤੇ ਚੋਬਰ ਨੇ ਤੈਨੂੰ ਲੰਨ ਫੜਾ ਦੇਣਾ।
ਬਸ ਕਰੋ ਭਰਾ।
ਪਿਆਰ ਜ਼ਿਆਦਾ ਹੋਊਗਾ ਨਾ ਫਿਰ ਆਪਣਾ।
ਰਾਣਾ ਸਾਹਿਬ, ਇਹਨਾਂ ਭੈਣ ਦੁੱਗਾਂ ਨੂੰ ਦੱਸੋ ਕਿ ਬਾਗ ਸਜਦਾ ਮੋਰਾਂ ਦੇ ਨਾਲ।
ਦੀ ਆਵਿਆ ਰਾਣਾ ਸਾਹਿਬ, ਇੰਨੇ ਵਿਹਲੇ ਚ ਤੇਰੀ ਘੂਸੀਆਂ ਸੁਣੀ ਜਾ ਰਹੇ ਨੇ। ਆਹ ਕੋਈ ਫਲੇਵਰ ਫਲੂਵਰ ਲਿਆਓ ਇਹਨਾਂ ਦੇ, ਚਾੜੋ ਤੇ ਪਾਓ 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 ਪਾਓ, ਸਾਰੀ ਪਾਓ ਇਹਨਾਂ ਦੇ।
ਜਿਹੜੇ ਆਖਦੇ ਨੇ ਚੱਕਰ ਕੋਈ ਨਹੀਂ ਡਾਰਲਿੰਗ, ਉਹੀ ਚੱਕਰਾਂ 'ਚ ਪਾਉਂਦੇ ਹੁੰਦੇ ਨੇ। ਜਿਹੜੇ ਆਖਦੇ ਨੇ ਚੱਕਰ ਕੋਈ ਨਹੀਂ ਡਾਰਲਿੰਗ।
ਹਰਕਤਾਂ ਘੂਸੇ ਵਾਲੀਆਂ ਤੇ ਫੀਲਿੰਗ ਮੂਸੇ ਵਾਲੀਆਂ। ਸੰਤਰਾ gang ਦਾ ਦੋਸਤ ਵੀ ਆ ਗਿਆ। ਕਿਹੜਾ ਇਹ ਸੁਨਿਆਰਾ? ਇਹ ਉਹ ਪਹਿਲਾ ਸੁਨਿਆਰਾ ਹੈ ਦੁਨੀਆ ਦਾ ਜਿਹੜਾ ਨਕਲੀ ਸੋਨਾ ਪਾ ਕੇ ਫਿਰਦਾ ਆ। ਰੈੱਡ ਕਾਲ ਵੀ ਬਹੁਤ ਆਉਂਦੀਆਂ ਨੇ ਬਾਈ, ਸਟਾਰ ਹੀ ਬਹੁਤ ਬੜਾ ਆ ਇਹ, ਭੈਣ ਚੋ ਛਪਰੀਆਂ ਦਾ ਲਾਸਟ ਸਟਾਰ ਆ ਇਹ। ਬੜਾ ਸ਼ੌਕ ਨਵਾਬਾਂ ਵਾਲੀ।
ਆਓ ਕੁੜਤੇ ਪਜਾਮੇ ਵਿੱਚ ਘੋੜਾ ਲੱਗੇ ਨੁੱਕਰਾਂ ਵੇ, ਗੋਲੀ ਤੇਰੇ ਮੱਥਾ ਮੇਰਾ ਜਿੱਥੇ ਕਿਤੇ।
ਬਾਈ ਦੀ ਬਾਈ ਟੱਟੀ ਆਉਂਦੀ ਆ ਜਾਂ ਕਰਿਆ ਜੇ ਜ਼ੋਰ ਪਿਆ ਹੋਇਆ।
ਆਓ ਕੁੜਤੇ ਪਜਾਮੇ ਵਿੱਚ ਘੋੜਾ ਲੱਗੇ ਨੁੱਕਰ।
ਵਾਲਾ ਬਾਈ ਵੀ ਇਹੀ ਸੋਚਦਾ ਹੋਣਾ ਵੀ ਭੈਣ ਚੋ ਕੀ ਐ ਲੌੜੂ ਜਿਹਾ। ਬਾਈ ਘੋੜੇ ਦਾ ਤਾਂ ਪਤਾ ਨਹੀਂ, ਪਰ ਘੋੜੇ ਦਾ ਲੌੜਾ ਜ਼ਰੂਰ ਲੱਗਦਾ ਪਿਆ ਉਹਨੂੰ। ਸੰਤਰਾ gang ਵਾ, ਸੰਤਰਾ gang ਹੀ ਆ। ਇਹ ਵੀ ਹੁਣ ਗੱਲ ਕਰਦੇ ਆ ਪ੍ਰੀਤ ਟੱਟੀ ਦੀ, ਮੇਰਾ ਮਤਲਬ ਪ੍ਰੀਤ ਜੱਟੀ ਦੀ। ਤੁਸੀਂ ਸਾਰੇ ਇਹਨੂੰ ਜਾਣਦੇ ਹੋਵੋਗੇ, ਪ੍ਰੀਤ ਜੱਟੀ, ਚੁੱਪੇ ਮਾਰ ਮਹਿਕਮਾ।
गुंडों के मुंह लग के ना कोई फायदा नहीं है। छोटी छोटी बातों पे तो बंदूक निकाल।
ਓਏ ਹੋਏ ਕੁੜੀ ਚੋਦਾ, ਟੀ-ਸ਼ਰਟ ਪਾ ਲਈ ਠੀਕ ਆ, ਨਿੱਕਰ ਪਾ ਲਈ ਠੀਕ ਆ, ਤੂੰ ਜਰਾਬਾਂ ਵੀ ਸੰਤਰੀ ਪਾ ਲਈ। ਉਹ ਮੇਰੇ ਬਾਈ, ਤੈਨੂੰ ਇਹ ਲੱਗਦਾ ਹੋਣਾ ਨਾ ਵੀ ਤੈਨੂੰ ਦੇਖ ਕੇ, ਤੇਰੀਆਂ ਚਿਕਨੀਆਂ ਜਿਹੀਆਂ ਲੱਤਾਂ ਦੇਖ ਕੇ ਕੁੜੀਆਂ ਇਹ ਕਹਿੰਦੀਆਂ ਹੋਣਗੀਆਂ, "ਓ ਮਾਈ ਗੌਡ, ਕਿੰਨਾ ਸੈਕਸੀ ਬੁਆਏ ਆ", ਤਾਂ ਤੂੰ ਗਲਤ ਆ ਯਾਰ ਬਾਈ। ਥੋੜ੍ਹਾ ਜਿਹਾ ਫੀਲਿੰਗ ਥੱਲੇ ਕਰ ਆਪਦੀ, ਠੀਕ ਆ। ਤੇ ਬਾਕੀ ਘੂਸੇ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ, ਮੈਂ ਕਹਿੰਦਾ ਸਾਲੇ ਫੁੱਦੂ ਚਾਂਪੇ।
Oh, what the
ਘੂਸੇ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ, ਪਰ ਮੈਂ ਕਹਿੰਦਾ ਚੁੱਪੇ ਮਾਰ ਮਹਿਕਮਾ ਆ ਗਿਆ। ਯਾਰ ਇੱਕ ਤਾਂ ਇਹ ਫੱਕ ਫੱਕ ਬਹੁਤ ਕਰਦੀ ਆ। ਇਹ ਕਿੰਨੀਆਂ ਵੀਡੀਓਜ਼ ਨੇ fuck, what the fuck, what the fuck. ਗਿਆਨੀ ਫੱਕ ਕਰਾ ਦੇਵੇ ਯਾਰ ਚੱਜ ਨਾਲ। ਤੈਨੂੰ ਲੋਲੀਪੌਪ ਲਿਆ ਕੇ ਦਈਏ ਦੁਬਾਰਾ ਜਿਹੜਾ ਤੈਨੂੰ।
ਕੋਈ ਨਹੀਂ, ਠੀਕ ਹੈ, ਤੂੰ ਫਿਲਟਰ ਵੀ ਨਹੀਂ ਹੁੰਦਾ।
ਨਾਲੇ ਤੇ ਤੂੰ ਲੈ ਆਉਣਾ, ਮੇਰੇ ਤੋਂ ਲੈ ਆਉਣਾ ਤੇ ਤੂੰ 14 ਕਰੋੜ। ਫਰਕ ਤਾਂ ਹੋ ਗਿਆ ਨਾ।
ਕੁੜੀ ਆਵੇ ਤੇ ਇੱਕ ਕਮਰੇ 'ਚ ਹੀ ਬੈਠੇ ਲਾਈਵ ਹੋਈ ਜਾਂਦੇ ਨੇ ਯਾਰ। ਕੀ ਬੋਲਾਂ ਯਾਰ ਇਹਨਾਂ ਨੂੰ ਮੈਂ? I am speechless, bro. I don't have word to explain you. I don't have word to roast you. ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਚਲੋ ਫਿਰ ਕਰਦਾ ਖਤਮ ਮਾਤਾ ਕੋਲ ਚੁਗਲਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ।